ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਿਲ੍ਹਾ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਸੌ ਫੁੱਟੀ ਸੜਕ ਤੇ ਜਿਹੜੇ ਆਪਣੇ ਮਜ਼ਦੂਰ ਭਾਈ ਆਉਂਦੇ ਨੇ ਕਈ ਪਿੰਡਾਂ ਦੇ ਵਿੱਚੋਂ, ਔਰ ਇੱਥੇ ਹਜ਼ਾਰਾਂ ਦੇ ਨਾਲ ਜਿਹੜੇ ਮਜ਼ਦੂਰ ਆ ਕੇ ਖੜ੍ਹਦੇ ਆ, ਇੱਥੇ ਕੋਈ ਪੀਣ ਵਾਲਾ ਪਾਣੀ ਨਹੀਂ ਆ, ਕੋਈ ਸ਼ੈੱਡ ਨਹੀਂ ਬਣ- ਬਣਿਆ ਇਹਨਾਂ ਦੇ ਬਹਿਣ ਵਾਸਤੇ, ਕੋਈ ਕੁਰਸੀਆਂ ਦਾ ਪ੍ਰਬੰਧ ਹੋਣਾ ਚਾਹੀਦਾ। ਬਾਥਰੂਮ ਨਹੀਂ ਇੱਥੇ ਹੈਗਾ, ਬੜੀ ਮੁਸ਼ਕਲ ਹੁੰਦੀ ਹੈ ਜੇ ਬਾਥਰੂਮ ਆਵੇ ਤੇ ਕਿੱਧਰ ਜਾਣਗੇ। ਇੱਥੇ ਹਜ਼ਾਰਾਂ ਨਾਲ ਕਈ ਪਿੰਡਾਂ 'ਚੋਂ, ਕਈ ਇਲਾਕਿਆਂ ਤੋਂ, ਦੂਰ ਦੁਰਾਡਿਆਂ ਤੋਂ ਬੰਦੇ ਆਉਂਦੇ ਨੇ ਔਰ ਬਹੁਤ ਤੰਗੀ ਇਹਨਾਂ ਨੂੰ ਹੁੰਦੀ ਹੈ, ਪਰੇਸ਼ਾਨੀ ਹੈ। ਇਹ ਹਜ਼ਾਰਾਂ ਦੇ ਵਿੱਚ ਮਜ਼ਦੂਰ ਭਾਈਚਾਰਾ ਇੱਥੇ ਆਉਂਦਾ ਵਾ। ਪ੍ਰਸ਼ਾਸਨ ਦੇ ਅੱਗੇ ਬੇਨਤੀ ਹੈ ਕਿ ਇਹਨਾਂ ਵਾਸਤੇ ਪੀਣ ਵਾਲਾ ਪਾਣੀ, ਕੁਰਸੀਆਂ ਤੇ ਸ਼ੈੱਡ ਬਣਨਾ ਚਾਹੀਦਾ। ਤੇ ਜਿਹੜੇ ਮਜ਼ਦੂਰਾਂ ਦੇ ਕਾਰਡ ਬਣਦੇ, ਇਹਨਾਂ ਦੇ ਕਾਰਡ ਵੀ ਹੈ ਨਹੀਂ ਕਈ ਵਿਚਾਰੇ। ਆਹ ਵੀਰ ਵਾ, ਇਹਦੀ ਮਾਤਾ ਬਿਮਾਰ ਵਾ, ਘਰੋਂ ਘਰ ਦੇ ਠੀਕ ਨਹੀਂ ਹੈਗੇ ਤੇ ਇਹਦੇ ਕੋਲ ਦਵਾਈ ਜੋਗੇ ਪੈਸੇ ਨਹੀਂ ਹੈ ਤੇ ਇੱਥੋਂ ਵੀ ਇਹਨੇ ਖਾਲੀ ਹੱਥ ਹੀ ਚੱਲ ਜਾਣਾ। ਸੋ ਇਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਵਾ, ਇਹਨਾਂ ਨੂੰ ਸਰਕਾਰ ਪਹਿਲ ਦੇ ਆਧਾਰ ਤੇ ਹੱਲ ਕਰੇ। ਆਮ ਨੇ ਤੇ ਕਿਹਾ ਸੀ ਅਸੀਂ ਹਜ਼ਾਰ ਹਜ਼ਾਰ ਦੇਵਾਂਗੇ, ਆਹ ਦੇਵਾਂਗੇ, ਉਹ ਦੇਵਾਂਗੇ, ਦਿੱਤਾ ਕੁਛ ਨਹੀਂ ਆ। ਇਹ ਵੀਰਾਂ ਦੇ ਵਿੱਚੋਂ ਆ ਵੀਰ ਜੀ ਇੱਧਰ ਆਣ ਕੇ ਆਪਣੀਆਂ ਦੱਸੋ ਮੁਸ਼ਕਲਾਂ ਜਿਹੜੀਆਂ। ਆਓ ਅੱਗੇ ਅੱਗੇ ਆਓ, ਗੱਲ ਕਰੋ ਨਾ।
ਪਹਿਲਾਂ ਬੋਲਣਾ ਹੁਣ
ਤੁਸੀਂ ਦੱਸੋ ਭਾਜੀ ਆਪਣਾ।
ਇਹੋ ਹੀ ਆ ਮਸਲਾ ਜਿਹੜਾ ਦੱਸਣਾ ਤੁਹਾਨੂੰ।
ਹਾਂ, ਇਹ ਇਹ ਜਿਹੜੇ ਮਸਲੇ ਆ, ਇਹ ਹਜ਼ਾਰਾਂ ਦੇ ਵਿੱਚ ਆ।
ਬਾਥਰੂਮ ਨਹੀਂ ਹੈਗੇ ਤੇ ਪਾਣੀ ਨਹੀਂ ਹੈਗਾ ਪੀਣ ਵਾਸਤੇ, ਨਾ ਬਹਿਣ ਵਾਲੀ ਜਗ੍ਹਾ ਹੈਗੀ ਆ। ਇਹ ਮਸਲੇ ਸਾਡੇ।
ਇਹ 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 ਸਾਰੇ ਸ਼੍ਰੋਮਣੀ
ਮੇਨ ਮੇਨ ਗੱਲ ਆ ਕਿ ਭਾਜੀ ਇੱਥੇ ਪੂਰਾ ਅੱਡਾ ਬਣਨਾ ਚਾਹੀਦਾ ਮਜ਼ਦੂਰਾਂ ਵਾਸਤੇ, ਵੀ ਹਰ ਇੱਕ ਸਹੂਲਤ ਚਾਹੀਦੀ ਆ ਇੱਥੇ।
ਹਾਂ, ਵਧੀਆ। ਇਹੋ ਗੱਲ ਆ।
ਇਹ ਸ਼੍ਰੋਮਣੀ ਅਕਾਲੀ ਦਲ ਨੂੰ ਪੂਰਨ ਤੌਰ ਤੇ ਆਪਣੀ ਹਮਾਇਤ ਕਰਨ ਕਰ ਰਹੇ ਆ, ਕਰਨਗੇ। ਔਰ ਇਹਨਾਂ ਦੇ ਮਸਲੇ ਜਿਹੜੇ ਆ, ਉਹ ਮੈਂ ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਬਾਦਲ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਦੇ ਮਸਲੇ ਹੱਲ ਕਰਾਵਾਂਗਾ। ਔਰ ਇਹਨਾਂ ਸਾਰਿਆਂ ਨੂੰ ਭਰਾਵਾਂ ਨੂੰ ਬੇਨਤੀ ਕਿ ਇੱਕ ਜੂਨ ਨੂੰ ਚੋਣ ਨਿਸ਼ਾਨ ਤੱਕੜੀ ਤੇ ਤੱਕੜੀ ਵਾਲਾ ਬਟਨ ਦੱਬ ਕੇ ਬੱਲੇ ਬੱਲੇ ਕਰਾ ਦਿਓ, ਤੁਹਾਡੇ ਸਾਰੇ ਮਸਲੇ ਹੱਲ ਕਰਾ ਦਾਂਗੇ ਜੀ। ਹੋਰ ਹੋਰ ਕੋਈ ਤੁਹਾਡੀ ਸਮੱਸਿਆ ਤੂੰ ਤੇ ਦੱਸ ਵੀਰ, ਬੋਲ। ਇਹੋ ਹੀ ਆ ਜੀ। ਚਲੋ ਤਗੜੇ ਹੋ ਕੇ ਚੋਣ ਨਿਸ਼ਾਨ ਤੱਕੜੀ ਤੇ ਬਟਨ ਦੱਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਸਰਦਾਰ ਸੁਖਬੀਰ ਸਿੰਘ ਬਾਦਲ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ।
ਜਿੰਦਾਬਾਦ, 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 ਜਿੰਦਾਬਾਦ।